ਉਹ ਦੋਨੋਂ ਮੰਜ਼ਿਲਾਂ, ਇੱਕ ਇੱਕ ਮੰਜ਼ਿਲ ਸਾਰੇ ਦੀ ਤੋੜ ਦਿੱਤੀ ਜਾਵੇ ਪਿਛਲੀ ਗਲੀ ਵਿੱਚ।
ਸਾਡੀਆਂ ਫਰਿੱਜਾਂ ਸੜ ਗਈਆਂ, ਏਸੀ ਸੜ ਗਏ ਆ, ਕੂਲਰ ਸੜ ਗਏ, ਪੱਖੇ ਸੜ ਗਏ। ਲਾਈਟਾਂ ਦੇਖ ਲਓ ਤੁਸੀਂ, ਉੱਪਰ ਕਰੋ, ਆਹ ਲਾਈਟਾਂ ਦੇ ਸਾਰੇ ਬੱਲਬ ਸੜ ਗਏ ਨੇ। ਤੁਹਾਨੂੰ ਮੈਂ ਹੁਣੇ ਮੀਟਰ ਦਿਖਾਇਆ ਹੈ।
ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ ਕਿ ਅਸੀਂ ਬਾਰ-ਬਾਰ ਇਹ ਲਾਈਟਾਂ ਨੂੰ ਦੁਬਾਰਾ ਠੀਕ ਕਰ ਸਕਦੇ ਹਾਂ। ਹੁਣ ਸਾਡਾ ਫਿਰ ਲੱਖ ਰੁਪਏ ਦਾ, 1.25 ਲੱਖ ਦੇ ਉੱਤੇ ਫਿਰ ਸਾਡਾ ਨੁਕਸਾਨ ਹੋ ਗਿਆ।
ਉਹ ਜਦੋਂ ਨੁਕਸਾਨ ਹੁੰਦਾ, ਹਰਜਾਨਾ ਭਰ ਲੈਂਦੇ ਨੇ, ਪਤਾ ਨਹੀਂ ਉਹਨਾਂ ਕੋਲ ਪੈਸਾ ਹੈ, ਹਰਜਾਨਾ ਭਰ। ਸਾਡੇ ਕੋਲ ਨਹੀਂ ਪੈਸਾ ਹੈਗਾ। ਸਾਡੇ ਬੱਚੇ ਮਿਹਨਤ ਦੀ ਕਮਾਈ ਕਰਦੇ ਆ, ਸਵੇਰੇ ਜਾਂਦੇ, ਸ਼ਾਮ ਨੂੰ ਆਉਂਦੇ ਆ। ਸਾਡੇ ਬੱਚੇ ਇੰਨੇ ਹਰਜਾਨਾ ਨਹੀਂ ਭਰ ਸਕਦੇ। ਇਹ ਚੌਥੀ ਵਾਰ ਹਰਜਾਨਾ।
ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹ ਪਿਛਲੇ ਵਾਰੀ ਵੀ ਆਏ ਸੀ, ਉਹ ਦੇ ਕੇ ਗਏ ਨੇ, ਮਗਰ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਇਹਨਾਂ ਦੇ ਉੱਤੇ।
ਅਸੀਂ ਤਾਂ ਕੀ ਮੰਗ ਰਹੇ ਸੀ, ਕਹਿੰਦੇ ਆ ਕਿ ਇਹ ਬਿਲਡਿੰਗ ਢਾਓ।
ਸਾਰੀ ਬਿਲਡਿੰਗ।
ਮੇਨ ਢਾਓ ਇੱਥੋਂ, ਜਿਹੜਾ ਉੱਚਾ ਬਣਿਆ ਇਹਨੂੰ ਢਾਓ। ਇਹ ਢਾਵਾਂਗੇ ਤਾਂ ਹੀ ਹੱਲ ਹੈ, ਇਦਾਂ ਹੱਲ ਨਹੀਂ।
Jan Hetaishi, TRP नहीं, भरोसा आपका।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ।
ਮਾਤਾ ਜੀ, ਕਿਹੜਾ ਮਹੱਲਾ ਹੈ ਜਿੱਥੇ ਅੱਜ ਇਹ ਫੇਰ ਅੱਛਾ, ਤੇ ਕੀ ਹੋਇਆ ਕੀ ਹੈ?
ਗੁਰੂ ਅਰਜਨ ਦੇਵ ਨਗਰ।
ਸਾਰੇ ਘਰਾਂ ਦੀ ਜਿਹੜੀ ਵਾਇਰਿੰਗ ਜਲ ਗਈ ਹੈ, ਏਸੀ ਤੱਕ ਜਲ ਗਏ ਹੈ।
ਸਾਰੇ ਘਰਾਂ ਦੀ ਨਹੀਂ, ਬਸ ਚਾਰ ਪੰਜ ਘਰੇ ਹੀ ਸੜੇ ਆ ਪੂਰੇ ਅੱਜ ਫੇਰ।
ਅੱਛਾ ਜੀ।
ਪਿਛਲੀ ਗਲੀ 'ਚ ਜਿੱਥੇ ਟਾਵਰ ਦੀ ਤਾਰ ਲੱਗੀ ਹੋਈ ਆ, ਉੱਥੋਂ ਹੀ ਨੁਕਸਾਨ ਹੁੰਦਾ ਹਰ ਵਾਰੀ ਦਾ।
ਕਾਰਨ ਕੀ ਇਸ ਚੀਜ਼ ਦਾ?
ਇਹ ਤਾਂ ਹੁਣ ਸਾਨੂੰ ਅੱਜ ਵੀ ਨਹੀਂ ਪਤਾ ਹੈਗਾ ਕਾਰਨ ਕੀ ਹੈ। ਅੱਜ ਤਾਂ ਕੋਈ ਮੀਂਹ ਝੱਖੜ ਵੀ ਨਹੀਂ ਸੀਗਾ, ਪਰ ਉਹਨਾਂ ਦੀ ਜਿਹੜੀ ਲੈਂਟਰ ਦੀ ਤਾਰ ਹੈ ਨਾ, ਉਹਦੇ ਤੇ ਉਹਨਾਂ ਦੇ ਜਿਹੜੀ ਛੱਤ ਬਣੀ ਉੱਤੇ ਟਾਵਰ ਦੀ ਤਾਰ ਲੱਗਦੀ ਹੈ, ਹਜੇ ਵੀ ਲੱਗਦੀ ਹੈ।
ਇਹਨਾਂ ਨੇ ਡਬਲ ਮੰਜ਼ਿਲ
ਡਬਲ ਮੰਜ਼ਿਲ ਪਹਿਲਾਂ ਬਣਾਈ ਹੋਈ ਸੀਗੀ, ਡਬਲ ਮੰਜ਼ਿਲ ਬਣਾਈ ਹੋਈ ਸੀਗੀ। ਅਸੀਂ ਕਹਿ ਕਵਾ ਕੇ ਅੱਧੀ ਮੰਜ਼ਿਲ ਤੜਾਈ, ਉੱਤੇ ਤਾਰ ਟੱਚ ਕਰਦੀ ਹੈ। ਉਹ ਜਦ ਤੱਕ ਪੂਰੀ ਮੰਜ਼ਿਲ ਦੂਜੀ ਢਹੇਗੀ ਨਹੀਂ, ਤਦ ਤੱਕ ਇਹ ਸੋਲੂਸ਼ਨ ਨਹੀਂ ਨਿਕਲਣਾ, ਹੱਲ ਨਹੀਂ ਨਿਕਲਣਾ।
ਜਦ ਤੋਂ
ਨੁਕਸਾਨ ਜਿਹੜਾ ਹੋਇਆ?
ਸਾਡਾ ਨੁਕਸਾਨ ਹੁਣ ਵੀ ਨਹੀਂ ਤੇ 2.5-3 ਲੱਖ ਦਾ ਹਜੇ ਫਿਰ ਨੁਕਸਾਨ ਸਾਡਾ ਖੜਾ ਪਿਆ। ਸਾਡੀਆਂ ਫਰਿੱਜਾਂ ਸੜ ਗਈਆਂ, ਏਸੀ ਸੜ ਗਏ ਆ, ਕੂਲਰ ਸੜ ਗਏ, ਪੱਖੇ ਸੜ ਗਏ। ਲਾਈਟਾਂ ਦੇਖ ਲਓ ਤੁਸੀਂ, ਉੱਪਰ ਕਰੋ, ਆਹ ਲਾਈਟਾਂ ਦੇ ਸਾਰੇ ਬੱਲਬ ਸੜ ਗਏ ਨੇ। ਤੁਹਾਨੂੰ ਮੈਂ ਹੁਣੇ ਮੀਟਰ ਦਿਖਾਇਆ ਹੈ, ਸਾਰੀ ਮੀਟਰ, ਸਾਰਾ ਸਾਡਾ ਬੋਰਡ ਬੂਰਡ ਹੁਣੇ ਰਿਪੇਅਰਿੰਗ ਕਰਾਇਆ ਹੈ ਰੀਸੈਂਟਲੀ। 4 ਮਹੀਨੇ ਹੋਏ ਹੈ ਹਾਦਸੇ ਨੂੰ। 4-4 ਮਹੀਨੇ ਬਾਅਦ ਇਹ ਹਾਦਸਾ ਹੁੰਦਾ ਹੈ। 4 ਮਹੀਨੇ ਬਾਅਦ ਪਹਿਲਾਂ ਹਾਦਸਾ ਹੋਇਆ, ਸਾਡਾ ਲੈਂਟਰ ਵਗੈਰਾ ਫਟ ਗਿਆ ਸੀਗਾ ਸਾਰਾ। ਉਹ ਹੁਣ ਰਿਪੇਅਰਿੰਗ ਅਜੇ, ਹੁਣ ਅਜੇ ਤੁਸੀਂ ਕੰਡੀਸ਼ਨ ਦੇਖ ਲਓ ਘਰ ਦੀ ਸਾਡੀ, ਕਿੱਥੋਂ ਕਰਾ ਲੇਗਾ ਬੰਦਾ?
ਗੱਲ ਕਰੀਏ ਪਿਛਲੇ ਦਿਨੀ ਜਦੋਂ ਤੁਹਾਡਾ ਇਹ ਹੋਇਆ ਸੀ, ਅੱਜ ਤੋਂ 3-4 ਮਹੀਨੇ ਪਹਿਲਾਂ ਦੀ ਗੱਲ ਹੈ ਮੇਰੇ ਹਿਸਾਬ ਨਾਲ ਜਾਂ ਜ਼ਿਆਦਾ ਹੋਣਾ।
ਹਾਂ।
ਤੇ ਉਦੋਂ ਤਾਂ ਬਾਰਿਸ਼ ਦਾ ਦੱਸਿਆ ਜਾ ਰਿਹਾ ਸੀਗੀ, ਤਾਂ ਕਰਕੇ ਜੀ ਸ਼ਾਰਟ ਸਰਕਟ ਹੋਇਆ।
ਹਾਂ, ਬਾਰਿਸ਼ ਦਾ। ਨਹੀਂ, ਬਾਰਿਸ਼ ਨਹੀਂ ਸੀ, ਪੇਂਟਰ ਚੜਿਆ ਸੀ, ਪੇਂਟਰ ਚੜਿਆ ਸੀ।
ਮਰ ਗਿਆ।
ਅੱਜ ਤਾਂ ਕੋਈ ਕੀ ਕਾਰਨ ਰਿਹਾ ਜਿਹੜਾ?
ਅੱਜ ਤਾਂ ਕੋਈ ਹੈ ਹੀ ਨਹੀਂ। ਅੱਜ ਇਹੀ ਤਾਂ ਕਹਿ ਰਹੇ ਆ ਕਿ ਹੱਲ ਕੱਢਣ ਨਾ ਤਿੰਨ ਚਾਰ ਘਰਾਂ ਦੇ ਵਿੱਚ ਕਿਹੜੀ ਇਹਨਾਂ ਦੀ ਫਾਲਟ ਸੀ, ਡਬਲ ਮੰਜ਼ਿਲ ਕਰਕੇ ਸਾਰਾ ਹੁੰਦਾ ਪਿਆ।
ਡਬਲ ਤਾਰਾਂ ਦੇ ਉੱਤੇ ਡਬਲ ਮੰਜ਼ਿਲ।
ਲੇਕਿਨ ਹੁਣ ਕੋਈ ਬੋਲਣ ਨੂੰ ਨਹੀਂ ਤਿਆਰ।
ਕੋਈ
ਉਹ ਐਕਸ਼ਨ ਹੀ ਨਹੀਂ ਚੱਕਦੇ, ਨਾ ਗਲੀ ਚੱਕਦੀ ਇਹਨਾਂ, ਨਾ ਕੋਈ ਚੱਕਦਾ ਹੈ। ਚੱਕਦੇ ਹੀ ਨਹੀਂ ਉਹ, ਗਲੀ ਤਾਂ ਬਿਲਕੁਲ ਹੀ ਨਹੀਂ ਚੱਕਦੀ। ਉਹ ਜਦੋਂ ਨੁਕਸਾਨ ਹੁੰਦਾ ਹਰਜਾਨਾ ਭਰ ਲੈਂਦੇ ਨੇ, ਪਤਾ ਨਹੀਂ ਉਹਨਾਂ ਕੋਲ ਪੈਸਾ ਹੈ ਹਰਜਾਨਾ ਭਰ, ਸਾਡੇ ਕੋਲ ਨਹੀਂ ਪੈਸਾ ਹੈਗਾ। ਸਾਡੇ ਬੱਚੇ ਮਿਹਨਤ ਦੀ ਕਮਾਈ ਕਰਦੇ ਆ, ਸਵੇਰੇ ਜਾਂਦੇ ਸ਼ਾਮ, ਸਾਡੇ ਬੱਚੇ ਨੇ ਹਰਜਾਨਾ ਨਹੀਂ ਭਰ ਸਕਦੇ। ਇਹ ਚੌਥੀ ਵਾਰ ਹਰਜਾਨਾ ਹੈ।
ਤੇ ਜਦੋਂ ਪਿਛਲੀ ਵਾਰ ਇਹ ਸਾਰਾ ਇੰਸੀਡੈਂਟ ਹੋਇਆ ਸੀ ਤਾਂ ਉਤੋਂ ਜਿਹੜੇ ਹਲਕਾ ਸਮਾਣਾ ਦੇ ਵਿਧਾਇਕ ਆਪਣੇ ਇੱਥੇ ਪਹੁੰਚੇ ਸੀਗੇ, ਐਮਐਲਏ।
ਹਾਂ। ਹਾਂ।
ਤੇ ਉਹਨਾਂ ਨੂੰ ਕੀ
ਕੋਈ ਸਪੋਰਟ ਨਹੀਂ ਸਾਨੂੰ, ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ ਸਾਨੂੰ ਕਿਸੇ ਦੀ ਕੋਈ ਐਮਐਲਏ ਵਗੈਰਾ ਕੋਈ ਵੀ ਨਹੀਂ ਸਾਡੀ ਸੁਣਵਾਈ ਕਿਸੇ ਨੇ ਵੀ ਨਹੀਂ ਕੀਤੀ। ਜੇ ਸੁਣਵਾਈ ਕੀਤੀ ਹੁੰਦੀ ਤੇ ਅੱਜ ਫਿਰ ਕੰਡੀਸ਼ਨ ਉਹ ਥੋੜੀ ਨਾ ਤਿਆਰ ਰਹਿੰਦੀ, ਅੱਜ ਕੰਡੀਸ਼ਨ ਫਿਰ ਉਹੀ ਤਿਆਰ ਆ।
ਉਸ ਵੇਲੇ ਕਿਹਾ ਸੀਗਾ ਵੀ ਇਹਦਾ
ਬਸ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਨੇ ਵੀਰ ਜੀ, ਕਹਿਣ ਦੀਆਂ ਗੱਲਾਂ ਹੁੰਦੀਆਂ, ਕਰਕੇ ਵਿਖਾਣ ਤਾਂ ਅਸੀਂ ਕਹੀਏ, ਕਰਕੇ ਵਿਖਾਣ ਕਰਦੇ ਨਹੀਂ ਨਾ ਹੈਗੇ। ਜੇ ਕੀਤਾ ਹੁੰਦਾ ਤੇ ਅੱਜ ਫਿਰ ਉਹ ਐਕਸ਼ਨ ਥੋੜੀ ਨਾ ਆਂਦਾ, ਫਿਰ ਉਹੀ ਹਾਲ ਆ। ਅਸੀਂ ਤਾਂ ਕੀ ਮੰਗ ਰਹੇ ਸੀ, ਕਹਿੰਦੇ ਆ ਕਿ ਇਹ ਬਿਲਡਿੰਗ ਢਾਓ, ਮੇਨ ਢਾਓ ਇੱਥੋਂ, ਜਿਹੜਾ ਉੱਚਾ ਬਣਿਆ ਇਹਨੂੰ ਢਾਓ।
ਸਾਰੀ ਬਿਲਡਿੰਗ
ਇਹ ਢਾਵਾਂਗੇ ਤਾਂ ਹੀ ਹੱਲ ਹੈ, ਇਦਾਂ ਹੱਲ ਨਹੀਂ। ਅਸੀਂ 25 ਸਾਲ ਹੋ ਗਏ ਸਾਨੂੰ ਰਹਿੰਦੇ ਹੋਏ, ਸਾਨੂੰ ਕਦੀ ਨੁਕਸਾਨ ਨਹੀਂ ਹੋਇਆ ਸੀ। ਅੱਜ ਆ 2 ਸਾਲਾਂ ਤੋਂ ਸਾਨੂੰ ਨੁਕਸਾਨ ਹੋ ਰਿਹਾ, 3 ਸਾਲਾਂ ਤੋਂ ਲਗਾਤਾਰ ਨੁਕਸਾਨ।
ਮੈਂ ਨਗਰ ਨਿਗਮ ਨੂੰ ਬੇਨਤੀ ਕਰਦਾ ਹਾਂ।
ਕੀ ਨਾਮ ਹੈ ਜੀ?
ਮੇਰਾ ਨਾਮ ਬਹਾਦਰ ਸਿੰਘ ਹੈ। ਮੈਂ ਨਗਰ ਨਿਗਮ ਨੂੰ ਬੇਨਤੀ ਕਰਦਾ, ਇਹਨਾਂ ਨੇ ਉਹ ਦੋਨੋਂ ਮੰਜ਼ਿਲਾਂ, ਇੱਕ ਇੱਕ ਮੰਜ਼ਿਲ ਸਾਰੇ ਦੀ ਤੋੜ ਦਿੱਤੀ ਜਾਵੇ। ਪਿਛਲੀ ਗਲੀ ਵਿੱਚ ਉਹਨਾਂ ਦੀ ਤਾਰਾਂ ਹਮੇਸ਼ਾ ਹੀ ਟੱਚ ਕਰ ਜਾਂਦੀਆਂ ਨੇ, ਬਿਲਕੁਲ ਲਾਗੇ ਹੀ, ਮਤਲਬ ਅੱਧਾ ਇੰਚੀ ਵੀ ਨਹੀਂ ਹੋਣਾ ਜੋ ਨਿਚਲੀ ਤਾਰਾਂ ਟੱਚ ਕਰ ਰਹੀਆਂ ਨੇ ਆਪਸ ਵਿੱਚ। ਉਹ ਹੁਣ ਮੰਨਦੇ ਨਹੀਂ ਹੈਗੇ ਹੈ। ਉਹਨਾਂ ਦੇ ਘਰ ਦੀਆਂ ਤਾਰਾਂ ਟੱਚ ਕਰਨ ਕਾਰਨ ਚਾਰ ਘਰ ਵਿੱਚ ਲਾਈਟਾਂ, ਪੱਖੇ, ਫਰਿੱਜ, ਏਸੀ ਸਾਰਾ ਕੁਝ ਉੜ ਗਿਆ। ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ, ਨਗਰ ਨਿਗਮ ਨੂੰ, ਕਿ ਇਸ ਦੇ ਉੱਤੇ ਤੁਰੰਤ ਐਕਸ਼ਨ ਲਿੱਤਾ ਜਾਵੇ, ਨਹੀਂ ਤਾਂ ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ ਕਿ ਅਸੀਂ ਬਾਰ-ਬਾਰ ਇਹ ਲਾਈਟਾਂ ਨੂੰ ਦੁਬਾਰਾ ਠੀਕ ਕਰ ਸਕਦੇ ਹਾਂ। ਹੁਣ ਸਾਡਾ ਫਿਰ ਲੱਖ ਰੁਪਏ ਦਾ, 1.25 ਲੱਖ ਦੇ ਉੱਤੇ ਫਿਰ ਸਾਡਾ ਨੁਕਸਾਨ ਹੋ ਗਿਆ। ਅਸੀਂ ਉਹਨਾਂ ਦੇ ਪਿਛਲੇ ਬੈਕ ਸਾਈਡ ਤੇ ਰਹਿੰਦੇ, ਸਾਡੇ ਵੱਲ ਤਾਰ ਨਹੀਂ ਜਾਂਦੀ, ਉਹਨਾਂ ਦੇ ਪਰਲੇ ਮਕਾਨ ਤੇ ਤਾਰ ਬਿਲਕੁਲ ਨਾਲ, ਬਿਲਡਿੰਗ ਦੇ ਬਿਲਕੁਲ ਨਾਲ ਟੱਚ ਕਰਦੀ ਹੈ। ਮੈਂ ਨਗਰ ਨਿਗਮ ਤੇ ਪੁਲਿਸ ਥਾਣੇ ਨੂੰ ਬੇਨਤੀ ਕਰਦਾ ਕਿ ਇਸ ਦੇ ਉੱਤੇ ਤੁਰੰਤ ਤੇ ਤੁਰੰਤ ਐਕਸ਼ਨ ਕੀਤਾ ਜਾਵੇ। ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਇਹ ਪਿਛਲੇ ਵਾਰੀ ਵੀ ਆਏ ਸੀ, ਉਹ ਦੇ ਕੇ ਗਏ ਨੇ, ਮਗਰ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਇਹਨਾਂ ਦੇ ਉੱਤੇ। ਸਾਡਾ ਸਮਝ ਲਓ 1.25 ਲੱਖ ਦਾ ਨੁਕਸਾਨ ਫਿਰ ਦੁਬਾਰਾ ਹੋ ਗਿਆ। ਏਸੀ ਉੜ ਗਿਆ, ਫਰਿੱਜ ਉੜ ਗਿਆ, ਐਮਸੀ ਤਾਂ ਪੂਰੇ ਉੜ ਗਏ, ਪਟਾਕਾ, ਐਮਸੀ ਸਾਰਾ ਸਭ ਕੁਝ ਉੜ ਗਿਆ। ਐਮਸੀ ਦੋਨੋਂ ਮਕਾਨ ਦੇ ਅੰਦਰ ਐਮਸੀ ਉੜ ਗਏ ਨੇ।
ਅਸੀਂ ਕਹਿ ਕਵਾ ਕੇ ਅੱਧੀ ਮੰਜ਼ਿਲ ਤੁੜਾਈ ਹੈ, ਹਜੇ ਵੀ ਉਹ ਮੰਜ਼ਿਲ ਦੇ ਉੱਤੇ ਤਾਰ ਟੱਚ ਕਰਦੀ ਹੈ। ਉਹ ਜਦ ਤੱਕ ਪੂਰੀ ਮੰਜ਼ਿਲ ਦੂਜੀ ਢਹੇਗੀ ਨਹੀਂ, ਤਦ ਤੱਕ ਨਹੀਂ ਨਿਕਲਣਾ, ਹੱਲ ਨਹੀਂ ਨਿਕਲਣਾ।
ਨਾਮ ਹੈ ਜੀ?